ਜੁਰਮਾਨਾ ਜੋ ਵੀ ਪਾਇਆ ਗਿਆ, bloodmoney ਜੋ ਵੀ ਪਾਈ ਗਈ ਆ, ਉਹ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ, ਕਿਉਂਕਿ ਮੇਰਾ ਆਦਮੀ ਖੁਦ ਸਿਰ ਤੇ ਨਹੀਂ ਹੈਗਾ, ਇੱਕ ਉਹ ਬੱਚਾ ਹੀ ਮੇਰਾ ਬੁਢਾਪੇ ਦਾ ਸਹਾਰਾ।
ਇਹ ਵਿਧਵਾ ਮਾਂ ਜੋ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਹੀ ਹੈ, ਅੱਜ ਬੇਬਸ ਹੋ ਚੁੱਕੀ ਹੈ। ਨਾ ਤਾਂ ਘਰ ਦੇ ਵਿੱਚ ਕੋਈ ਦੇਖ ਰੇਖ ਕਰਨ ਵਾਲਾ ਹੈ ਤੇ ਨਾ ਹੀ ਸਿਰ ਤੇ ਪਤੀ ਦਾ ਸਾਇਆ ਹੈ। ਇਕਲੌਤਾ ਮੁੰਡਾ ਸੀ, ਉਹ ਵੀ ਪੈਸੇ ਕਮਾਉਣ ਦੇ ਲਈ ਵਿਦੇਸ਼ ਦਾ ਰੁਖ ਕਰਦਾ ਹੈ, ਪਰ ਕੀ ਪਤਾ ਸੀ ਕਿ ਵਿਦੇਸ਼ ਤੋਂ ਖਬਰ ਆਏਗੀ ਉਸ ਦੇ ਫਸ ਜਾਣ ਦੀ। ਇਹ ਮਾਮਲਾ ਤਰਨਤਾਰਨ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਆਪਣੇ ਇਕਲੌਤੇ ਮੁੰਡੇ ਦੀ ਗੁਹਾਰ ਲਗਾ ਰਹੀ ਹੈ ਇਹ ਮਾਂ। ਮਾਂ ਜੋ ਬਾਰ-ਬਾਰ ਚਿੱਲਾ ਰਹੀ ਹੈ ਤੇ ਦੱਸ ਰਹੀ ਹੈ ਕਿ ਉਸ ਨੂੰ ਮਦਦ ਦੀ ਜ਼ਰੂਰਤ ਹੈ। ਸੁਨਹਿਰੇ ਭਵਿੱਖ ਵਾਸਤੇ ਵਿਦੇਸ਼ ਗਿਆ ਸੀ ਇਹ ਸਿੱਖ ਨੌਜਵਾਨ, ਜਿਸ ਦੀ ਹੱਥ ਦੇ ਵਿੱਚ ਤਸਵੀਰ ਇਸ ਮਾਂ ਨੇ ਫੜੀ ਹੋਈ ਹੈ। ਪਰ ਉੱਥੇ ਪੈਸਾ ਕਮਾਉਣ ਦੀ ਲਾਲਸਾ ਨੇ ਇਸ ਮੁੰਡੇ ਦੇ ਹੱਥੋਂ ਕੁਝ ਗਲਤ ਕਰਵਾ ਦਿੱਤਾ। ਮੁੰਡੇ ਦਾ ਐਕਸੀਡੈਂਟ ਹੁੰਦਾ ਹੈ, ਉਸ ਦੌਰਾਨ ਉਸ ਨੂੰ Qatar ਦੇ ਵਿੱਚ ਸਜ਼ਾ ਸੁਣਾਈ ਜਾਂਦੀ ਹੈ 2 ਸਾਲ ਦੀ ਤੇ ਨਾਲ 55 ਲੱਖ ਰੁਪਏ ਦਾ ਜੁਰਮਾਨਾ ਅਦਾਲਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪਰਿਵਾਰ ਭਰੇ, ਪਰ ਹੁਣ ਪਰਿਵਾਰ ਇਹ ਭਰਨ ਦੇ ਵਿੱਚ ਅਸਮਰਥ ਹੈ। ਕੀ ਹੈ ਇਸ ਮਾਂ ਦੀ ਗੁਹਾਰ, ਤੁਸੀਂ ਖੁਦ ਸੁਣੋ।
ਭੈਣ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਪਰਮਜੀਤ ਕੌਰ।
ਭੈਣ ਜੀ, ਤੁਹਾਡੇ ਬੇਟੇ ਦਾ ਕੀ ਨਾਂ ਹੈ?
ਉਹ ਵੀਰ ਜੀ, ਉਹਦਾ ਨਾਮ ਸਾਹਿਲਪ੍ਰੀਤ ਸਿੰਘ।
ਕੀ ਗੱਲ ਹੋਈ ਭੈਣ ਜੀ, ਜਿਹੜਾ kuwait ਦੇ ਵਿੱਚ ਉਹਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮੁਤਾਬਕ 55 ਲੱਖ ਰੁਪਈਆ ਪਿਆ ਜੀ, ਕੀ ਇਹ ਪੂਰੀ ਗੱਲ?
ਵੀਰ ਜੀ, ਉਹ ਨਾ Qatar ਵਿੱਚ ਗਿਆ ਸੀ 2 ਸਾਲ ਪਹਿਲਾਂ ਤੇ ਉਹਦਾ ਐਕਸੀਡੈਂਟ ਹੋ ਗਿਆ। ਮਤਲਬ ਕਿ ਉਹਨੇ ਰਾਤ ਗੱਡੀ ਚਲਾਈ, ਡਿਊਟੀ ਕੀਤੀ ਆਪਣੀ, ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਫਿਰ ਸਾਨੂੰ ਮਤਲਬ ਕਿ 2 ਦਿਨਾਂ ਬਾਅਦ ਅਸੀਂ ਕਿਸੇ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ। ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ, ਕਿ ਸਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਚੱਲਿਆ। ਫਿਰ ਥੋੜ੍ਹੇ ਦਿਨਾਂ ਬਾਅਦ ਮਤਲਬ ਕਿ 19-20 ਤਰੀਕ ਦੇ ਲਾਗੇ ਚਾਗੇ ਸਾਡੀ ਬੇਟੇ ਨਾਲ ਗੱਲ ਹੋਈ। ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ, ਮੈਨੂੰ ਉਹਦੇ ਬਾਰੇ ਕੁਛ ਪੱਕਾ ਪਤਾ ਨਹੀਂ ਕਿਵੇਂ ਹੋਇਆ, ਤੇ ਉਹ ਕੋਈ ਨੀਚੇ ਆਣ ਕੇ ਬੰਦਾ, ਉਹਦੀ ਡੈਥ ਹੋ ਗਈ, ਜਿਸ 'ਤੇ ਮੇਰੇ ਬੇਟੇ ਨੂੰ 14 ਮਾਰਚ ਨੂੰ ਅਰੈਸਟ ਕਰ ਲਿਆ ਸੀ, ਮਤਲਬ ਕਿ ਉਹਦੇ ਦੱਸਣ ਮੁਤਾਬਕ। ਫਿਰ ਉਹਨਾਂ ਨੇ ਕਿਹਾ ਸੀ ਕਿ ਉੱਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ 2-3 ਮਹੀਨਿਆਂ ਬਾਅਦ। ਤੇ ਫਿਰ ਉਹਨਾਂ ਨੇ 28 ਤਰੀਕ ਨੂੰ, 28/5 ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਈਆ ਇੰਡੀਆ ਦਾ ਜੁਰਮਾਨਾ ਪਾਤਾ, ਜੋ ਮੈਂ ਭਰਨ ਤੋਂ ਅਸਮਰੱਥ ਹਾਂ।
ਮੇਰੇ ਹਸਬੈਂਡ ਦੀ 2008 ਵਿੱਚ ਡੈਥ ਹੋ ਗਈ। ਘਰ ਵਿੱਚ ਹੀ ਮਾਵਾਂ ਧੀਆਂ ਇਕੱਲੀਆਂ ਹੀ ਆ। ਬਸ ਮੈਂ ਇਹੀ ਅਰਦਾਸ ਕਰਦੀ ਜਾਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ, bloodmoney ਜੋ ਵੀ ਪਾਈ ਗਈ ਆ, ਉਹ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ, ਕਿਉਂਕਿ ਮੇਰਾ ਆਦਮੀ ਖੁਦ ਸਿਰ ਤੇ ਨਹੀਂ ਹੈਗਾ, ਇੱਕ ਉਹ ਬੱਚਾ ਹੀ ਮੇਰਾ ਬੁਢਾਪੇ ਦਾ ਸਹਾਰਾ।
ਕਿੰਨੇ ਬੱਚੇ?
ਇੱਕ ਬੇਟਾ ਤੇ ਇੱਕ ਬੇਟੀ।